18,000 ਰੁਪਏ ਮੋੜਨਾ ਔਖਾ ਹੋ ਜੂ। ਇਹ ਪਤੰਦਰ ਕੋਈ ਨਾ ਕੋਈ ਪੰਗਾ ਪਾਉਂਦਾ ਹੀ ਰਹਿੰਦਾ। ਮੈਂ ਪਤਾ ਨਹੀਂ ਕੀ ਸੱਪ ਖਰੀਦ ਲਿਆ ਬੰਦੇ ਨੇ ਯਾਰ। ਇੱਥੇ ਮੇਵੇ ਨਹੀਂ ਮਿਲਦੇ, ਮੇਵੇ ਤਾਂ ਭਗਵਾਨ ਦਾਸ ਕੇ ਮਿਲਦੇ ਆ। ਤਾਂਬਾ ਮਿਲ ਸਕਦਾ ਇੱਥੇ, ਤਾਂਬਾ ਭਸਮ ਉਹਨਾਂ ਦੇ ਮਿਲੂਗੀ।
ਮਾਹੌਲ ਹਜੇ ਭਖਿਆ ਨਹੀਂ।
ਭਖਿਆ ਨਹੀਂ ਅਜੇ, ਕੱਲ ਵਾਹਲਾ ਭਖਿਆ ਸੀ ਨਾ।
ਹਾਂ।
ਇਹਨਾਂ ਦੀ ਦੁਕਾਨ ਨੂੰ ਅੱਗ ਲੱਗ ਗਈ ਸੀ, ਜਿਹੜੇ ਵਿਚਾਰੇ ਬਦਲ ਕੇ ਗਾਂਹ ਜਾ ਵੜੇ ਸੀ, ਉਹਨੇ ਅੱਡੋ ਅੱਡੀ ਹੋ ਗਏ। ਆ ਗਿਆ ਜੀ ਪੰਜਾਬ ਮੈਡੀਕਲ ਹਾਲ, ਜਿਹੜੀ ਦਵਾਈ ਨਹੀਂ ਮਿਲਦੀ ਗਿੱਦੜਬਾਹੇ ਚੋਂ, ਇਹਨਾਂ ਤੋਂ ਮਿਲ ਜਾਂਦੀ ਆ। ਬੱਚਿਆਂ ਦੀਆਂ ਕਿਤਾਬਾਂ ਲੈਣੀਆਂ ਸੀ ਤੇ ਕੇਵਲ ਬੁੱਕ ਸਟੋਰ ਤੇ ਆਪਾਂ ਵੇਖਦੇ ਹਾਂ ਕਿਤਾਬਾਂ, ਨਾਲੇ ਹੋਰ ਸਮਾਨ ਜੇ ਕੋਈ ਲੈਣਾ ਹੋਇਆ ਮੰਡੀ 'ਚ ਲੈ ਲਾਂਗੇ। ਅੱਜ ਆਪਣੇ ਪਿੰਡ ਦਾ ਹੋਣ ਵਾਲਾ ਸਰਪੰਚ ਆਪਦੇ ਮੁੰਡੇ ਨੂੰ ਕਿਤਾਬਾਂ ਦਵਾਉਣ ਆਇਆ। ਹੋਣ ਵਾਲੇ ਸਰਪੰਚ ਸਾਹਿਬ। ਬਹੁਤ ਸਮਾਨ ਆ ਬਾਈ।
ਆਹੀ ਚੱਕ।
ਹਾਂ, ਕਿੰਨੇ ਦੀ ਇਹ ਡੱਬੀ?
ਕਿੰਨੇ ਦੀ ਡੱਬੀ ਇਹ?
20 ਰੁਪਈਆਂ ਦੀ। 20 ਲਿਖਿਆ ਉੱਤੇ। ਸਮਾਨ ਦਾ ਬਿੱਲ ਆਪਾਂ ਉਹਨਾਂ ਨੂੰ ਦੇਤਾ ਸੀ ਤੇ ਆਪਣਾ ਸਮਾਨ ਦਾ ਬਿੱਲ ਦੇਖ ਕੇ ਸਮਾਨ ਉਹ ਕੱਢ ਦੇਣਗੇ। ਆਪਾਂ ਚੱਲਦੇ ਉਹਨੇ ਮੰਡੀ ਦੇ ਵਿੱਚ ਕੋਈ ਗੇੜਾ ਗੂੜਾ ਖਾਂਦੇ, ਨਾਲੇ ਦਿਖਾਉਣੇ ਤੁਹਾਨੂੰ ਮੰਡੀ ਦਾ ਮਾਹੌਲ। ਲਓ ਜੀ, ਆਪਾਂ ਨੂੰ ਸ਼ਾਮ ਹੋ ਗਈ, ਤੜਕੇ ਦੇ ਆਪਾਂ ਆਏ ਆ। ਆਪਣਾ ਅਖੀਰੀ ਕੰਮ ਜਿਹੜਾ ਹੈਗਾ ਉਹ ਰਹਿ ਗਿਆ ਸੀ, ਦੁਬਾਰੇ ਉਹਦੇ ਵਾਸਤੇ ਆਏ ਸੀ ਆਪਾਂ। ਤੇ ਤਾਰ ਬਚ ਗਈ ਸੀ ਆਪਣੇ ਕੋਲੇ 7-8 ਡੱਬੇ, ਵੱਧ ਲੈ ਗਏ ਸੀ ਵੀ ਇਹਨਾਂ ਘਟ ਜਾਂਦਾ ਹੁੰਦਾ ਪ੍ਰੋਜੈਕਟ। ਹੁਣ ਪਟਵਾਰੀਆਂ ਦੇ ਵਾਪਸ ਕਰਾਂਗੇ ਤਾਰ ਤੇ ਫਿਰ ਕੋਈ ਦਰਵਾਜ਼ਾ ਦਰੂਜਾ ਦਿਖਾਵਾਂਗੇ ਤੁਹਾਨੂੰ ਗਿੱਦੜਬਾਹਾ ਸ਼ਹਿਰ ਦਾ। ਸਾਹਮਣੇ ਦੁਕਾਨ ਆ ਬਾਊ ਦੀ। ਲਓ ਜੀ, ਤਾਰ ਮੋੜਤੀ ਆਪਾਂ ਤੇ ਲਾਈਟ ਕਢਾਈ ਆ ਬਿੰਦਰ ਨੇ। ਦਿਨ 'ਚ ਨਹੀਂ ਸੀ ਬਣੀ ਵੀਡੀਓ ਕਿਉਂਕਿ ਰਸ਼ ਜ਼ਿਆਦਾ ਹੁੰਦਾ ਇੱਥੇ। ਤੇ ਇਹ ਹੈਗਾ ਜੀ ਗਿੱਦੜਬਾਹੇ ਦਾ ਬੱਸ ਸਟੈਂਡ, ਸਾਰੇ ਪਾਸੇ ਦੀਆਂ ਬੱਸਾਂ ਚੱਲਦੀਆਂ ਇੱਥੋਂ। ਆ PRTC ਖੜੀ ਸਰਕਾਰੀ, ਛੋਟਾ ਜਿਹਾ ਬੱਸ ਅੱਡਾ ਪਰ ਬਹੁਤ ਰੌਣਕ ਮੇਲਾ। ਉਧਰਲੇ ਪਾਸੇ ਆਪਣੇ ਇੱਕ ਮਿੱਤਰ ਦੀ ਦੁਕਾਨ ਆ ਸਾਹਮਣੇ ਵਾਲੇ ਪਾਸੇ, ਚੰਗਾ ਬੰਦਾ। ਇਹ ਪਤੰਦਰ ਕੋਈ ਨਾ ਕੋਈ ਪੰਗਾ ਪਾਉਂਦਾ ਹੀ ਰਹਿੰਦਾ। ਇੱਥੇ ਕੋਈ ਚੀਜ਼ ਦੀ ਹੋਰ ਡਿਮਾਂਡ ਕਰੀ ਬੈਠਾ ਕੋਈ ਨਵੀਂ ਦੀ ਲਿਆ ਕੇ, ਕਹਿੰਦਾ ਤੇਰੀ ਲੋੜ ਆ। ਮੈਂ ਪਤਾ ਨਹੀਂ ਕੀ ਸੱਪ ਖਰੀਦ ਲਿਆ ਬੰਦੇ ਨੇ ਯਾਰ। ਇੱਥੇ ਮੇਵੇ ਨਹੀਂ ਮਿਲਦੇ, ਮੇਵੇ ਤਾਂ ਭਗਵਾਨ ਦਾਸ ਕੇ ਮਿਲਦੇ ਆ। ਹਾਂ, ਤਾਂਬਾ ਮਿਲ ਸਕਦਾ ਇੱਥੇ, ਤਾਂਬਾ ਭਸਮ ਉਹਨਾਂ ਤੋਂ ਮਿਲੂਗੀ। ਇਹ ਹੈ ਜੀ ਗਿੱਦੜਬਾਹਾ ਮੰਡੀ ਦਾ ਪਾਰਕ। ਸ਼ਾਮ ਦਾ ਮਾਹੌਲ, ਲੋਕ ਸੈਰਾਂ ਕਰਦੇ ਫਿਰਦੇ ਆ, ਵਧੀਆ ਮਾਹੌਲ ਆ। ਪਹਿਲਾਂ ਇੱਥੇ ਹਸਪਤਾਲ ਹੁੰਦਾ ਸੀ ਉਹ ਸਾਹਮਣੇ ਵਾਲੇ ਪਾਸੇ, ਫਿਰ ਉਹ ਹਸਪਤਾਲ ਨੂੰ ਬਦਲ ਕੇ ਇੱਥੇ ਗਰਾਊਂਡ ਬਣ ਗਿਆ ਇੱਕ ਤਾਂ। ਬਾਕੀ ਇਹੋ ਜਿਹਾ ਮਾਹੌਲ ਆ, ਸੋਹਣਾ ਮਾਹੌਲ ਆ। ਸ਼ਹਿਰੀ ਲੋਕ ਜਿਹੜੇ ਹੈਗੇ ਆ ਉਹ ਸੈਰ ਸਪਾਟੇ ਨੂੰ ਜ਼ਿਆਦਾ ਤਰਜੀਹ ਦਿੰਦੇ ਆ, ਆਪਣੇ ਲੋਕ ਨਹੀਂ ਇਹਨਾਂ ਗੱਲਾਂ ਨੂੰ ਮੰਨਦੇ। ਆਹ ਗੱਲਬਾਤ ਆ। ਝੂਲੇ ਲੱਗੇ ਆ ਜਵਾਕਾਂ ਵਾਸਤੇ, ਵਧੀਆ ਮਾਹੌਲ ਆ। ਗਿੱਦੜਬਾਹੇ ਦੇ ਸ਼ਹਿਰੀ ਲੋਕ ਸਾਰੇ ਹੀ ਆਉਂਦੇ ਇੱਧਰ। ਇਹ ਸੈਰ ਕਰਨ ਆਏ ਆ ਜੀ ਸਾਰੇ। ਲਓ ਗਿੱਦੜ ਇਹ ਪਿੰਡ ਚੋਂ ਖਾਸ?
ਨਹੀਂ ਨਹੀਂ ਜੀ, ਲੋਕਲ ਹੈ।
ਨਹੀਂ, ਮੰਡੀ ਚੋਂ?
ਹਾਂਜੀ।
ਠੀਕ ਹੈ, ਬਾਏ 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 ਜੀ, ਬਾਏ ਬਾਏ। 6 ਲਾਈਟਾਂ ਖਰੀਦੀਆਂ ਵੀ ਮੁੰਡੇ ਨੇ, ਸਟਰੀਟ ਲਾਈਟਾਂ ਲਾਊਗਾ ਗੁਰਦੁਆਰੇ, ਕਹਿੰਦਾ ਦਿਨ ਚੜਾ ਦੇਣਾ। ਗੁੱਸਾ ਕਰ ਜਾਂਦਾ ਪਤੰਦਰ ਇਹ। ਰਾਤ ਦੇ ਮਾਹੌਲ 'ਚ ਬਹਿਨੇ ਆਪਾਂ, ਦਰਵਾਜ਼ਿਆਂ ਤੇ ਮੰਡੀ ਦਾ ਮਾਹੌਲ ਕਿਹੋ ਜਿਹਾ, ਕਿਹੋ ਜਿਹਾ ਮਾਹੌਲ ਆ ਬਿੰਦਰਾ?
ਮਾਹੌਲ ਹੈ ਤੇ ਭਖਿਆ ਨਹੀਂ।
ਭਖਿਆ ਨਹੀਂ ਅਜੇ, ਕੱਲ ਵਾਲਾ ਭਖਿਆ ਸੀ ਨਾ।
ਹਾਂ।
ਸਿੱਧੇ ਹੀ ਚੱਲਾਂਗੇ ਆਪਾਂ ਦਰਵਾਜ਼ੇ ਦੇ ਥੱਲੇ ਦੀ। ਆ ਗਿਆ ਕੇਵਲ ਬੁੱਕ ਸਟੋਰ। ਇਹਨਾਂ ਦੀ ਦੁਕਾਨ ਨੂੰ ਅੱਗ ਲੱਗ ਗਈ ਸੀ, ਜਿਹੜੇ ਵਿਚਾਰੇ ਬਦਲ ਕੇ ਗਾਂਹ ਜਾ ਵੜੇ ਸੀ, ਉਹਨੇ ਅੱਡੋ ਅੱਡੀ ਹੋ ਗਏ। ਤਿੰਨ ਚਾਰ ਦੁਕਾਨਾਂ ਇੱਥੇ ਕੇਵਲ ਦੀਆਂ, ਇਹ ਪੁਰਾਣੀ ਦੁਕਾਨ ਆ। ਬਾਕੀ ਦਿਨੇ ਬਾਜ਼ਾਰ ਪੂਰਾ ਤਕੜਾ ਲੱਗਿਆ ਹੁੰਦਾ ਇਹ। ਇਸ ਵੇਲੇ ਵੀ ਦੁਕਾਨਾਂ ਤਕਰੀਬਨ ਖੁੱਲ੍ਹੀਆਂ ਹੀ ਸਾਰੀਆਂ। ਇਸ ਵੇਲੇ ਲਾਈਟਾਂ ਜਗਦੀਆਂ ਕਰਕੇ ਮਾਹੌਲ ਥੋੜ੍ਹਾ ਜਿਹਾ ਹੋਰ ਰਮਣੀਕ ਬਣ ਜਾਂਦਾ। ਦਿਨ ਦੀ ਗੱਲਬਾਤ ਦਿਨ ਨਾਲ ਹੀ ਆ।
ਮੋੜੂੰਗਾ ਆਪੋ।
ਗਾਂਹ ਤੋਂ ਮੋੜੇਗਾ?
ਹਾਂ।
ਚਲੋ, ਬਿੰਦਰ ਕਹਿੰਦਾ ਵੀ ਗਾਂਹ ਤੋਂ ਮੋੜਾਂਗੇ ਮੋਟਰਸਾਈਕਲ। ਹੁਣ ਚੱਲਾਂਗੇ ਸਿੱਧੇ ਪਿੰਡ ਹੀ। ਬਾਕੀ ਜੇ ਕੋਈ ਗੱਲਬਾਤ ਹੋਈ ਆਪਾਂ ਰਾਹ 'ਚ ਕਰਾਂਗੇ। ਬਾਕੀ ਬਿੰਦਰ ਸਿੰਘ ਨਾਲ ਤੁਸੀਂ ਸੁਣਦੇ ਹੁੰਦੇ ਸਾਰੀਆਂ। ਮੈਂ ਕਹਿੰਦਾ ਗਾਂਹ ਦੀ ਚੱਲ ਗਿਆ ਯਾਰ। ਆ ਗਿਆ ਜੀ ਪੰਜਾਬ ਮੈਡੀਕਲ ਹਾਲ। ਜਿਹੜੀ ਦਵਾਈ ਨਹੀਂ ਮਿਲਦੀ ਗਿੱਦੜਬਾਹੇ ਚੋਂ, ਇਹਨਾਂ ਤੋਂ ਮਿਲ ਜਾਂਦੀ ਆ। ਦੋ ਤਿੰਨ ਆਈਟਮਾਂ ਇਹਨਾਂ ਦੇ ਮਿਲ ਜਾਂਦੀਆਂ। ਦੂਜੇ ਪਾਸੇ ਨਾਲ ਆਇਓ ਗੱਲ ਨੂੰ।
ਇੱਥੇ ਚੱਕਾਂ ਕਿ ਗਾਹਾਂ ਤੋਂ?
ਗਾਂਹ ਵਾਲੇ ਤੋਂ।
ਦਰਵਾਜ਼ਾ ਕਿਹੜੇ ਚ ਆਉਂਦਾ, ਗਾਹਾਂ ਵਾਲੇ ਚ?
ਦਰਵਾਜ਼ਾ ਤਾਂ ਉਹ ਜਿਹੜੀ ਤੂੰ ਮੋੜਦਾ ਸੀ ਲੋਹੇ ਵਾਲੀ, ਪੰਜਾਬ ਮੈਡੀਕਲ ਵਾਲੀ, ਉਹ ਚ ਆਉਂਦਾ।
ਆਪਾਂ ਦੇ ਬਾਰਡਰ ਤੇ ਵਗ ਗਏ ਆਪਾਂ ਨਾ।
ਇੱਧਰ ਪਹਿਲਾਂ ਕੰਧ ਹੁੰਦੀ ਸੀ, ਉਹ ਕੰਧ ਕੁੰਧ ਢਾਹ ਤੀ ਸਾਰੀ, ਖੁੱਲ੍ਹਾ ਕਰਤਾ ਕੰਮ।
ਇੱਥੇ ਰੱਖ ਬਾਬਾ, ਇੱਥੇ ਰੱਖ।
ਇੱਥੋਂ ਮੁੜਾਂਗੇ ਹੁਣ ਆਪਾਂ।
ਆਪਾਂ ਬਰਫ ਵਾਲੀ ਗਲੀ ਕੋਲੇ ਆ ਗਏ ਵੀਰੇ।
ਬਰਫ ਵਾਲੀ ਗਲੀ ਕੋਲੇ ਆ ਗਏ, ਹਾਂ ਬਿਲਕੁਲ। ਇੱਥੇ ਪਹਿਲਾਂ ਉਹ ਵੀ ਖੁੱਲਿਆ ਸੀ ਜਿਹੜਾ ਈਜ਼ੀ ਡੇ ਕਹਿੰਦੇ ਨੇ ਜਿਹਨੂੰ ਆਪਾਂ, ਸਮਾਲ ਮਾਰਟ।
ਠੰਡਾ ਏਰੀਆ।
ਠੰਡਾ ਏਰੀਆ, ਹਾਂ, ਇੱਥੇ ਖੁੱਲਿਆ ਸੀ ਉਹ।
ਠੰਡਾ ਏਰੀਆ। ਤੇ ਠੰਡ ਮਿਲਦੀ ਹੈ ਪੰਜਾਬ 'ਚ।
ਆਹ ਦੁਰਗੇ ਦੁਰਗੇ ਅੱਗੇ ਆ ਗਏ ਮੋਟਰਸਾਈਕਲਾਂ ਦੀਆਂ ਦੁਕਾਨਾਂ ਵਾਲੇ ਬਾਈ, ਜੇ ਕਿਸੇ ਨੇ ਮੋਟਰਸਾਈਕਲ ਠੀਕ ਕਰਾਉਣਾ ਹੋਵੇ ਤਾਂ। ਇੱਧਰ ਬਾਬਾ ਗੰਗਾ ਰਾਮ ਦਾ ਡੇਰਾ, ਆਹ ਪਾਸੇ ਆਪਣੇ ਪਿੰਡ ਨੂੰ ਸੜਕ ਜਾਂਦੀ ਆ। ਇੱਥੇ ਮਾਹੌਲ ਵੀ ਠੀਕ ਆ। ਇੱਕ ਦਰਵਾਜ਼ਾ ਇੱਥੇ ਆਊ, ਇਹਨੂੰ ਦੌਲੇ ਵਾਲਾ ਦਰਵਾਜ਼ਾ ਬੋਲਦੇ ਆ। ਇੱਕ ਕੇਵਲ ਦਾ ਦਰਵਾਜ਼ਾ ਹੋ ਗਿਆ, ਇੱਕ ਪਿੱਛੋਂ ਮੁੜ ਕੇ ਆਏ ਆਪਾਂ ਉਹ ਬਾਬਾ ਗੰਗਾ ਰਾਮ ਦੇ ਡੇਰੇ ਵਾਲੇ ਪਾਸਿਓਂ, ਉਧਰ ਇੱਕ ਬਾਰੀ ਹੈਗੀ ਛੋਟੀ। ਇੱਕ ਆ ਦੌਲੇ ਵਾਲਾ ਦਰਵਾਜ਼ਾ ਹੋ ਗਿਆ, ਇੱਕ ਉਹ ਪਰਲੇ ਪਾਸੇ ਭੱਠੀ ਵਾਲੇ ਮੋੜ ਕੰਨੀ ਦਰਵਾਜ਼ਾ ਹੈਗਾ, ਇੱਕ ਦਰਵਾਜ਼ਾ ਹੈਗਾ ਜੀ ਲਾਲ ਬਾਈ ਲੰਬੀ ਵਾਲਾ। ਆਹ ਦਰਵਾਜ਼ਾ ਦੌਲੇ ਵਾਲਾ ਦਰਵਾਜ਼ਾ, ਇਹ ਦਰਵਾਜ਼ਾ ਵੱਡਾ ਹੁੰਦਾ ਸੀ ਪਹਿਲਾਂ, ਫਿਰ ਕੁਝ ਕਾਰਨਾਂ ਕਰਕੇ ਚੱਲਦੇ ਆ ਢਾਤਾ। ਆ ਗਿਆ ਦਰਵਾਜ਼ਾ ਉਹ ਕਾਹਦਾ ਨੰਬਰਦਾਰ ਵੀ ਦਰਵਾਜ਼ਾ ਹੈ ਨਹੀਂ। ਇੱਕ ਦਰਵਾਜ਼ਾ ਆਹ ਹੁੰਦਾ ਸੀ। ਆ ਜੀ ਮੰਡੀ ਵਾਲਾ ਗੁਰਦੁਆਰਾ ਸਾਹਿਬ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ, ਬਹੁਤ ਘੈਂਟ ਗੱਲਬਾਤ ਆ। ਕਹਿੰਦੇ ਵੀ ਤਗੜੇ ਲੈਵਲ ਦਾ ਜਾਮ ਲੱਗ ਗਿਆ ਗਾਹਾਂ ਤੇ।
ਜਿਹੜੇ ਝੁੱਡੂ ਡਰਾਈਵਰ ਹੁੰਦੇ ਉਹ ਜਾਮ ਲਵਾ ਦਿੰਦੇ ਆ ਅੱਗੇ ਗੱਡੀ ਫਸਾ ਕੇ।
ਬਿੰਦਰ ਕਹਿੰਦਾ ਇਹ ਝੁੱਡੂ।
ਇਹ ਜਾਮ ਲਵਾ ਦਿੰਦੇ ਅਣਜਾਣ ਡਰਾਈਵਰ।
ਹਾਂ, ਬਾਈ ਵੀ ਕਹਿੰਦਾ, ਰਿਸ਼ਕੇ ਵਾਲਾ ਕਹਿੰਦਾ ਅਣਜਾਣ ਡਰਾਈਵਰ ਜਾਮ ਲਵਾ ਦਿੰਦੇ ਆ। ਗੱਲ ਵੀ ਸਹੀ ਆ। ਮਿੰਦਰ ਸਿੰਘ ਕਰਕੇ ਹੈਵੀ ਡਰਾਈਵਰ ਆ, ਕੋਚ ਸਾਹਿਬ ਹੈ ਤਾਂ ਫਿਰ ਬਦਾਮ ਬਦੂਮ ਖਾਂਦੇ ਆ ਨਾ, ਤਕੜੇ ਲੈਵਲ ਦੀ ਗੱਲਬਾਤ ਆ। ਆਹ ਆਈਆਂ ਜੀ ਹਰੇ ਦੀਆਂ ਟਾਲਾਂ, ਇੱਥੋਂ ਲੋਕ ਦਸਾਂ ਦਸਾਂ ਵੀਹਾਂ ਵੀਹਾਂ ਦੇ ਪੱਠੇ ਜਿਹੜੇ ਹੈਗੇ ਪਸ਼ੂਆਂ ਨੂੰ ਦਾਨ ਕਰਦੇ ਆ। ਖੁਸ਼ ਆ ਫਿਰ? ਕੀ ਮਿਲਿਆ ਤੈਨੂੰ ਅੱਜ?
ਬੋਤਲ।
ਹੈਂ?
ਬੋਤਲ।
ਬੋਤਲ ਮਿਲ ਗਈ। ਖੁਸ਼ ਆ ਪੂਰਾ? ਸਕੂਲ ਜਾਏਗਾ ਸੁਬਾਹ? ਜੀ ਲੱਗਿਆ ਸਕੂਲ 'ਚ?
ਲੱਗਿਆ ਸੀ।
ਸਕੂਲ ਕਿਹੋ ਜਿਹਾ ਤੇਰਾ?
ਵਧੀਆ।
ਵਧੀਆ। ਝੂਲੇ ਝਾਲੇ ਹੈਗੇ ਆ?
ਹਾਂਜੀ।
ਦੋਸਤ ਬਣਾਇਆ ਅੱਜ ਕੋਈ? ਕੀ ਨਾਂ ਉਹਦਾ?
ਦਰਬਾਰ ਸਿੰਘ ਗਿੱਲ।
ਦਿਲਬਾਗ ਸਿੰਘ ਗਿੱਲ ਹੈ।
ਹਾਂ।
ਠੀਕ ਹੈ ਫਿਰ। ਮੰਡੀ ਤੋਂ ਅੱਜ ਆਪਾਂ ਇੱਕ ਤਾਂ ਇਹਨਾਂ ਨੂੰ ਬੋਰਡ ਲਿਆਤਾ ਆਹ ਲਿਖਣ ਨੂੰ, ਇਹਤੇ ਲਿਖ ਲਿਆ ਕਰਨਗੇ, ਬਹੁਤ ਚਿਰ ਦਾ ਮੰਗਦੇ ਸੀ ਇਹ। ਅੱਜ ਇਹਨਾਂ ਨੂੰ ਫਿਰ ਦਵਾਈ ਦਿੱਤਾ ਇਹ। ਆਕਾਸ਼ਦੀਪ ਨੂੰ ਬੈਗ ਲਿਆਤਾ ਨਵਾਂ, ਇਹਦੀਆਂ ਕਿਤਾਬਾਂ ਆ ਗਈਆਂ ਸਾਰੀਆਂ, ਨਿੱਕੇ ਦੀਆਂ ਰਹਿੰਦੀਆਂ। ਇੰਨੇ ਕੁ ਸਮਾਨ ਦਾ ਮਤਲਬ ਕਿ 7-8 ਹਜ਼ਾਰ ਰੁਪਏ ਲੱਗ ਗਿਆ। ਔਰ ਨਿੱਕੇ ਨੂੰ ਬੋਤਲ ਲੈ ਕੇ ਦਿੱਤੀ, ਉਹਨੂੰ ਬੋਤਲ ਦੇ ਚਾਅ 'ਚ ਸਕੂਲ ਗਿਆ ਅੱਜ ਉਹ। ਕਰਦੇ ਆ ਜੀ ਇੱਥੇ ਆਪਣੇ ਬਲੌਗ ਦੀ ਸਮਾਪਤੀ।
ਬਾਏ।